ਸ਼ੇਖ ਸਬੂਰੀ ਬਾਹਰਾ ਕਿਆ ਹਜ ਕਾਬੈ ਜਾਏ, ਕਬੀਰ ਜਾ ਕੀ ਦਿਲ ਸਾਬਤ ਨਹੀਂ ਤਾ ਕੋ ਕਹਾਂ ਖੁਦਾਏ। ਆਹ ਸ਼ਲੋਕ ਦੇ ਅਰਥ ਸਾਡੇ ਵਿਦਵਾਨ ਮਹਾਂਪੁਰਖ ਜਿਹੜੇ ਕਹਿੰਦੇ ਅਸੀਂ ਬਾਣੀ ਨਾਲ ਜੋੜਦੇ ਹਾਂ, ਆਹ ਸ਼ਲੋਕ ਬਾਰੇ ਦੱਸਣ ਵੀ ਸਾਨੂੰ ਇਸ ਸ਼ਲੋਕ ਰਾਹੀਂ ਦੁਨੀਆ ਨੂੰ, ਪਬਲਿਕ ਨੂੰ, ਲੋਕਾਂ ਨੂੰ, ਸੰਸਾਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਭਗਤ ਕਬੀਰ। ਜਾ ਕੀ ਦਿਲ ਸਾਬਤ ਨਹੀਂ ਤਾ ਕੋ ਕਹਾਂ ਖੁਦਾਏ। ਅਸੀਂ ਗਾਹਕ ਕਿਹੜੀ ਚੀਜ਼ ਦੇ ਆ? ਸਾਡਾ ਹੱਜ ਕਰਨੀ ਆ, ਸਾਡੇ ਕਾਬੇ ਜਾਣਾ, ਇਹ ਇਕੱਲਾ ਇਹ ਨਹੀਂ ਵੀ ਜੇ ਭਗਤ ਕਬੀਰ ਦੇ ਇਸਲਾਮ ਨਾਲ ਸੰਬੰਧ ਰੱਖਦੇ ਸੀਗੇ ਤੇ ਉਹ ਆਪਣੇ ਘਰ 'ਚ ਕਹਿ ਰਿਹਾ ਤੇ ਸਾਡੇ ਵਾਸਤੇ ਨਹੀਂ ਹੈ। ਅੱਜ ਇਹ ਸਾਡੇ ਵਾਸਤੇ ਵੀ ਹੈ। ਸਾਨੂੰ ਕਹਿੰਦੇ ਵੀ ਬੜੇ ਲੋਕ ਨੇ ਵੀ ਤੁਸੀਂ ਈਸਾਈ ਬਣੀ ਜਾਂਦੇ, ਈਸਾਈਆਂ ਤੇ ਨਹੀਂ ਬੋਲਦੇ। ਉਹ ਵੀਰ ਮੇਰਿਓ, ਸਾਨੂੰ ਆਪਣੇ ਘਰ ਦੀ ਗੱਲ ਕਰਨੀ ਚਾਹੀਦੀ। ਜਦੋਂ ਸਾਡੇ 'ਚ ਆਪਣੇ ਜਾਗਰਤੀ ਆ ਜਾਏਗੀ, ਸਾਡੇ ਲੋਕਾਂ ਨੂੰ ਸਮਝ ਆਏਗੀ, ਤਾਂ ਇਹ ਲੋਕ ਮੁੜਨਗੇ। ਅਸੀਂ ਦੂਸਰੇ ਦੇ ਘਰ ਜਾ ਕੇ ਥੋੜ੍ਹਾ ਝਾੜੂ ਮਾਰਨਾ, ਸਾਡੇ ਘਰ ਦਾ ਵਿੱਚ ਆਹ ਵਿਹੜੇ ਦੇ ਵਿੱਚ ਕੂੜਾ ਕਰਕਟ ਪਿਆ ਆ ਗਿਆ। ਅਗਲੇ ਸਾਨੂੰ ਕਹਿੰਦੇ ਆ ਵੀ ਤੁਸੀਂ ਕੀ ਨਹੀਂ ਕਰਦੇ ਜੋ ਅਸੀਂ ਕਰਦੇ ਹਾਂ। ਇਸ ਕਰਕੇ ਆਹ ਸ਼ਲੋਕ ਦੇ ਕਮੈਂਟਾਂ ਵਿੱਚ ਅਰਥ ਕਰਕੇ ਜ਼ਰੂਰ ਦੱਸਣੇ ਆ, ਕਿਆ ਹੱਜ ਕਾਬੈ ਜਾਏ।